ਸਾਰਿਆਂ ਨੇ ਮਰਨਾ।
ਮਰਨਾ।
ਤੂੰ ਵੀ ਮਰਨਾ।
ਤੇ ਤੁਸੀਂ ਵੀ ਮਰਨਾ।
ਨਕਲਾਂ ਤੇਰੇ ਬੁੜੇ ਨੇ ਕਰਨੀਆਂ। ਜੇ ਮੈਂ ਮਰ ਗਿਆ।
ਇਹ ਵੀ ਗੱਲ ਠੀਕ ਆ, ਸੱਚੀ ਗੱਲ ਹੈ।
ਤੇ ਮੇਰੀ ਗੱਲ ਸੁਣ ਲੈ ਵੀ ਮਰ ਤਾਂ ਸਾਰਿਆਂ ਨੇ ਜਾਣਾ, ਤੂੰ ਕੰਮ ਕਿਹੜਾ ਕਰਦਾ?
ਜਿਹੜੇ ਲੋਕ ਮਰ ਜਾਂਦੇ, ਉਹਨਾਂ ਨੂੰ ਜਾ ਕੇ ਕਬਰਾਂ 'ਚ ਦਫਨਾ ਜਾਂਦੇ ਆ।
ਹਾਂਜੀ, ਸਾਡੇ ਮੁਸਲਮਾਨ ਭਾਈਚਾਰੇ 'ਚ ਰਵਾਇਤ, ਉਹਨਾਂ ਨੂੰ ਦੱਬਦੇ ਆ ਜੀ।
ਦੱਬ ਦਿੰਦੇ ਆ ਨਾ?
ਹਾਂਜੀ ਹਾਂਜੀ।
ਮੈਂ ਆਪਣੇ ਇਲਮ ਦੇ ਨਾਲ ਉਹ ਕਬਰਾਂ ਪੁੱਟਦਾ ਹੈ, ਮੁਰਦੇ ਜਗਾਨਾ ਹੈ।
ਅੱਛਾ ਜੀ। ਅੱਛਾ ਜੀ। ਹੈਂ?
ਜਿਹੜੇ ਉਹਨਾਂ ਦੇ ਉੱਤੇ ਕਫਨ ਦਿੱਤੇ ਹੁੰਦੇ, ਸੋਹਣੇ ਸੋਹਣੇ ਦੁਸ਼ਾਲੇ ਦਿੱਤੇ ਹੁੰਦੇ ਆ, ਉਹ ਮੈਂ ਉੱਪਰੋਂ ਲਾਹ ਲੈਂਦਾ।
ਹਾਂਜੀ ਹਾਂਜੀ। ਅੱਛਾ ਜੀ।
ਉਹਨਾਂ ਨੂੰ ਲਾਹ ਕੇ ਬਾਜ਼ਾਰ ਦੇ ਵਿੱਚ ਵੇਚ ਦਿੰਦਾ।
ਅੱਛਾ ਜੀ।
ਘੱਟੋ ਘੱਟ ਇੱਕ ਜਿਹੜਾ ਕੱਪੜਾ ਹੈ ਨਾ, ਇੱਕ ਕਫਨ ਵਾ ਅੱਠ ਨੌ ਸੌ ਰੁਪਏ ਦਾ ਵਿਕ ਜਾਂਦਾ।
ਇੱਕ ਕਫਨ ਸੱਤ ਅੱਠ ਸੌ ਨੌ ਸੌ ਦਾ ਵੀ ਵਿਕ ਜਾਂਦਾ।
ਹੋਰ। ਬਿਲਕੁਲ।
ਦਿਹਾੜੀ ਦੇ ਕਿੰਨੇ ਕੁ ਵੇਚ ਲੈਂਦਾ?
ਕਾਕਾ, ਦਿਹਾੜੀ ਦੇ ਵੀਹ ਕੁ ਦਾ ਵੇਚ ਦਿੰਦਾ ਮੈਂ।
ਫਿਰ ਇਹ ਕੰਮ ਥੋੜੀ ਹੋਇਆ, ਕਹਿੰਦਾ ਸਿੱਧੀ ਬੇਸ਼ਰਮੀ ਹੋਈ ਫਿਰ।
ਰੌਲਾ ਨਹੀਂ ਪਾਈਦਾ, ਅੱਜ ਕੱਲ੍ਹ ਇੱਦਾਂ ਹੁੰਦੀ ਆ।
ਜਿਹੜੇ ਲੋਕੀ ਕੱਪੜੇ ਲਾਹ ਕੇ ਵੇਚਣ ਲੱਗ ਪਏ, ਪਿੱਛੇ ਕੀ ਬਚਿਆ?
ਇੱਦਾਂ ਹੁੰਦੀ ਆ।
ਹੈ ਜੀ। ਅੱਛਾ, ਮੇਰੀ ਗੱਲ ਸੁਣ ਲਾ।
ਹਾਂ।
ਮੈਂ ਸਕੂਟਰ ਚੋਰ ਵੀ ਦੇਖੇ ਆ।
ਦੇਖੇ ਹੋਣੇ ਆ।
ਤਾਰਾਂ ਵੱਢਣੇ ਵਾਲੇ ਮੋਟਰਾਂ ਤੋਂ ਚੋਰ ਵੀ ਦੇਖੇ ਆ।
ਦੇਖੇ ਆ।
ਮੈਂ ਮੋਟਰਸਾਈਕਲ ਚੋਰ ਵੀ ਦੇਖੇ ਆ।
ਦੇਖੇ ਆ।
ਆਹ ਕੱਫਣ ਚੋਰ ਪਹਿਲੀ ਵਾਰੀ ਦੇਖੇ ਆ।
ਉਹ ਰੌਲਾ ਨਹੀਂ ਪਾਈਦਾ, ਇਹ ਚ ਕਮਾਈ ਬਹੁਤ ਆ।
ਅੱਛਾ ਜੀ।
ਕੋਈ ਜ਼ੋਰ ਦਾ ਕੰਮ ਨਹੀਂ।
ਅੱਛਾ ਜੀ।
ਸਿਰਫ ਆਪਣੇ ਇਲਮ ਤੋਂ ਕੰਮ ਲੈਣਾ ਬਸ।
ਉਹ ਮੇਰੀ ਗੱਲ ਸੁਣ ਲਾ।
ਹਾਂ।
ਇਹ ਕੰਮ ਮੈਨੂੰ ਸਿਖਾ ਦੇ, ਸਾਡੇ ਪਿੰਡ ਤਾਂ ਮਰਦੇ ਹੀ ਬਹੁਤ ਆ ਨਾਲੇ।
ਅੱਛਾ।
ਬਹੁਤ ਜ਼ਿਆਦਾ ਹੀ ਮਰਦੇ ਆ।
ਕੋਈ ਨਹੀਂ, ਸਿਖਾ ਦਿੰਦਾ।
ਸਾਡੇ ਪਿੰਡ ਵਾਲਾ ਸਾਡੇ ਪਿੰਡ ਵਾਲਾ ਬੰਦਾ ਇੱਕ ਮਰਦਾ ਸੀਗਾ।
ਆਹੋ। ਅੱਛਾ।
ਜਦ ਮੈਂ ਪਿੰਡੋਂ ਬਾਹਰ ਨਿਕਲਿਆ ਤੇ ਆਵਾਜ਼ਾਂ ਆਉਂਦੀਆਂ ਸੀ ਗਲੀ ਚੋਂ, ਹਾਏ ਮਰ ਗਿਆ, ਹਾਏ ਮਰ ਗਿਆ।
ਤੈਨੂੰ ਕਿੱਦਾਂ ਪਤਾ ਵੀ ਉਹ ਮਰਦਾ ਸੀਗਾ?
ਉਹ ਘਰੇ ਆਵਾਜ਼ਾਂ ਆਉਂਦੀਆਂ ਸੀ, ਹਾਏ ਮਰ ਗਿਆ, ਹਾਏ ਮਰ ਗਿਆ।
ਭਾਵੇਂ ਉਹਦੇ ਡਰਦੇ ਹੁੰਦੀ ਹੋਵੇ।
ਇਹ ਨਹੀਂ।